ਧਮਾਕੇ, ਧਮਾਕੇ, ਧਮਾਕੇ! ਇਸ ਵੇਲੇ ਦੀ ਵੱਡੀ ਖਬਰ Jalandhar ਤੋਂ ਆ ਰਹੀ ਹੈ। Jalandhar ਵੈਸਟ ਦੇ ਵਿੱਚ ਇੱਕੋ ਹੀ ਥਾਂ ਦੇ ਲਾਗੇ ਦੋ ਧਮਾਕੇ ਹੋਣ ਦੀ ਖਬਰ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ Jalandhar ਵੈਸਟ ਦੇ ਪੂਰਵ ਵਿਧਾਇਕ sheetal angural ਦੇ ਦਫ਼ਤਰ ਦੀ ਕੁਛ ਹੀ ਦੂਰੀ ਤੋਂ ਨਾਲਾ ਪੁਲ ਦੇ ਕੋਲ ਆਸਮਾਨ ਤੋਂ ਡਰੋਨ ਡਿੱਗਣ ਦੀ ਖਬਰ ਹੈ। ਦੱਸਿਆ ਜਾ ਰਿਹਾ ਜ਼ੋਰਦਾਰ ਧਮਾਕਾ ਹੋਇਆ, ਖੇਤਾਂ ਦੇ ਵਿੱਚ ਡਰੋਨ ਦੇ ਅਵਸ਼ੇਸ਼ ਵੀ ਮਿਲੇ ਨੇ। ਇਸ ਤੋਂ ਥੋੜ੍ਹੀ ਹੀ ਦੂਰੀ ਦੇ ਵਿੱਚ ਬਸਤੀ ਦਾਨਿਸ਼ਮੰਦਾਂ ਦੇ ਹੀ ਕਟਹਿਰਾ ਮੁਹੱਲੇ ਦੇ ਲਾਗੇ ਵੀ ਇੱਕ ਪਲਾਟ ਦੇ ਵਿੱਚ ਡਰੋਨ ਡਿੱਗਣ ਦੀ ਖਬਰ ਹੈ। ਹਾਲਾਂਕਿ ਇਹ ਡਰੋਨ ਹੈ ਜਾਂ ਫਿਰ ਕੁਝ ਹੋਰ, ਇਸ ਦਾ ਅਧਿਕਾਰਿਕ ਤੌਰ ਤੇ ਖੁਲਾਸਾ ਨਹੀਂ ਹੋਇਆ, ਪਰ ਆਸ-ਪਾਸ ਦੇ ਲੋਕਾਂ ਦੀ ਮੰਨੀਏ ਜੋ ਦਹਿਸ਼ਤ ਹੈ, ਉਸ ਦੇ ਨਾਲ ਲੋਕ ਇਹੀ ਕਹਿ ਰਹੇ ਨੇ ਕਿ ਆਸਮਾਨ ਤੋਂ ਡਰੋਨ ਡਿੱਗਾ ਹੈ ਜਾਂ ਫਿਰ ਡਰੋਨ ਨੁਮਾ ਕੋਈ ਚੀਜ਼ ਡਿੱਗੀ ਹੈ। ਫਿਲਹਾਲ Jalandhar ਦੇ ਵਿੱਚ Jalandhar ਦੇ ਡੀਸੀ ਨੇ ਵੱਡੇ ਹੁਕਮ ਜਾਰੀ ਕਰ ਦਿੱਤੇ ਨੇ। ਆਦਮਪੁਰ ਤੇ Jalandhar ਕੈਂਟ ਦੀ ਮਾਰਕੀਟ ਨੂੰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ Jalandhar ਵਾਸੀਆਂ ਵਾਸਤੇ ਹਿਦਾਇਤਾਂ ਨੇ ਕਿ ਭੀੜ ਭਾੜ ਭਰੇ ਇਲਾਕੇ ਦੇ ਵਿੱਚ ਨਾ ਜਾਓ, ਵੱਡੀਆਂ ਬਿਲਡਿੰਗਾਂ ਦੇ ਵਿੱਚ ਨਾ ਜਾਓ, ਭੀੜ ਬਣਾ ਕੇ ਨਾ ਖੜ੍ਹੇ ਹੋਵੋ। ਸੋ ਇਸ ਤੋਂ ਇਲਾਵਾ Jalandhar ਤੇ ਆਦਮਪੁਰ ਦੀ ਮਾਰਕੀਟ ਯਾਨੀ ਕਿ ਮੇਨ ਬਾਜ਼ਾਰ ਬੰਦ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਨੇ। ਸੋ ਆਪਣੇ ਵਾਸਤੇ ਸੁਚੇਤ ਰਹੋ।
ਹਾਂ, ਆ ਦੇਖਣਾ।
ਨਾਲਾ ਪਿੰਡ ਬੰਬ ਬਲਾਸਟ, ਨਾਲਾ ਪਿੰਡ ਚ, ਨਾਲਾ ਪਿੰਡ, ਨਾਲਾ ਪਿੰਡ।
ਕੰਮ ਵੀ ਕਰ ਲਾਂਗੇ ਕੋਈ।
ਰਮਨ ਜੀ, ਇਹ ਕੀ ਹੋ ਗਿਆ? ਰਮਨ ਜੀ, ਇਹ ਕੀ ਹੋ ਗਿਆ?
ਇਹ ਦੇਖੋ ਜੀ।
ਤਕੜਾ ਹੋਇਆ ਪਿਆ।
ਇਹ ਦੇਖੋ।
ਨਹਿਰ ਦੇ ਕੋਲ।
ਰਮਨ ਜੀ, ਇਹ ਕੀ ਸੀਨ ਹੋ ਗਿਆ ਨਾਲਾ ਪਿੰਡ 'ਚ?
ਇਹ ਸਰ ਆਪਣੇ ਡਿੱਗਿਆ ਹੁਣੀ ਬੰਬ ਇੱਥੇ।
ਕਿੰਨੀ ਕੁ ਦੇਰ ਹੋ ਗਈ?
ਇਹ ਪੰਦਰਾਂ ਵੀਹ ਮਿੰਟ ਹੋਏ ਆ।
ਕਿੰਨਾ ਕੁ ਧਮਾਕਾ ਹੋਇਆ ਲੱਗੇ ਜੀ?
ਧਮਾਕਾ ਬਹੁਤ ਜੀ, ਦੋ ਘੱਟੋ ਘੱਟ ਦੋ ਕਿਲੋਮੀਟਰ ਤੱਕ ਗਿਆ ਹੈ, ਦੋ ਦੋ ਤਿੰਨ ਕਿਲੋਮੀਟਰ ਤੱਕ ਪੂਰਾ ਐਨ ਕੰਬਾਇਆ ਇਹਨੇ।
ਦਾਨਸ਼ਮੰਦਾ ਤੱਕ ਆਵਾਜ਼ ਆਈ ਵੈਸੇ ਇਹਦੀ?
ਬਾਈ।
ਤਾਂ ਮੈਂ ਆਇਆ ਉਧਰੋਂ ਨਿਕਲ ਕੇ।
ਪੂਰਾ ਐਨ ਧਮਾਕਾ ਹੋਇਆ ਪੂਰਾ ਇੱਥੇ। ਆ ਹੁਣ ਭੀੜ ਪਈ ਆ, ਪਹਿਲਾਂ ਤਾਂ ਹੈ ਹੀ ਕੋਈ ਨਹੀਂ ਸੀ ਇੱਥੇ। ਆਹ ਹੁਣ ਲੋਕੀ ਜਦੋਂ ਪਤਾ ਲੱਗਦਾ, ਲੋਕੀ ਹੁਣ ਆਏ ਆ।
ਓਕੇ।
ਆਹ ਅੱਗ ਲੱਗ।